ਤੁਸੀਂ ਦੇਖ ਰਹੇ ਹੋ smz news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ। ਆਪਾਂ ਇੱਕ ਵਾਰ ਫਿਰ ਤੋਂ ਗੱਲ ਕਰਾਂਗੇ ਦੇਸ਼ ਦੇ ਭਖਦੇ ਮੁੱਦਿਆਂ ਦੀ, ਸਿਆਸਤ ਦੇ ਭਖਦੇ ਮੁੱਦਿਆਂ ਦੀ। ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭੁਪਿੰਦਰ ਜੀ।
ਜੀ, ਠੰਡ ਕਾਫੀ ਹੋ ਗਈ ਹੈ, ਸਿਹਤ ਕਿਵੇਂ ਆ? ਠੀਕ ਹੈ
ਮੈਂ ਕਿਹਾ ਜੀ ਬੱਲੇ ਬੱਲੇ ਕਾਟੋ ਫੁੱਲਾਂ ਤੇ ਤੇ ਹਾਸੇ ਬੁੱਲਾਂ ਤੇ।
ਜੀ, ਜੀ ਜੀ, ਚਲੋ ਵਧੀਆ। ਤੇ ਆਪਾਂ ਗੱਲ ਕਰਦੇ ਹਾਂ ਦੇਸ਼ ਦੇ ਕੁਝ ਖਾਸ ਮੁੱਦਿਆਂ ਦੇ ਉੱਤੇ ਜਿਹੜੇ ਇੱਕ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਦੇਸ਼ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਦੇਸ਼ ਦਾ ਮੁੱਦਾ ਲੈ ਲੈਂਦੇ ਹਾਂ। ਦੇਸ਼ ਦੇ ਵਿੱਚ ਕੱਲ੍ਹ ਇੱਕ ਖਬਰ ਸਾਹਮਣੇ ਆਈ ਸੀ ਕਿ ਜਿਹੜੇ ਕਿ ਭਾਰਤ ਦੇ ਲਈ ਕਾਫੀ ਅਹਿਮ ਮੁੱਦਾ ਸੀਗਾ, ਮਤਲਬ ਕਿ ਭਾਰਤ ਪ੍ਰਸ਼ਾਸਨ ਦੇ ਲਈ, ਪੁਲਿਸ ਪ੍ਰਸ਼ਾਸਨ ਦੇ ਲਈ, ਕਿ ਕਰਾਚੀ ਦੇ ਵਿੱਚ, ਪਾਕਿਸਤਾਨ ਗੁਆਂਢੀ ਮੁਲਕ ਦੇ ਕਰਾਚੀ ਦੇ ਵਿੱਚ ਦਾਊਦ ਦਾਊਦ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਸੀ ਕਿ ਉਹਨਾਂ ਦੀ ਹਾਲਤ ਠੀਕ ਨਹੀਂ ਆ, ਉਹਨਾਂ ਨੂੰ ਜ਼ਹਿਰ ਦਿੱਤਾ ਗਿਆ ਸੀ। ਹੁਣ ਉਸ ਮਾਮਲੇ ਤੇ, ਉਸ ਖਬਰ ਦੇ ਉੱਤੇ ਇੱਕ ਹੋਰ ਵੱਡੀ ਅਪਡੇਟ ਆਈ ਹੈ, ਉਹ ਕੀ ਹੈ ਵਰਿੰਦਰ ਜੀ? ਉਹ
ਇਹ ਗੱਲਬਾਤ ਦੱਸਦਾ ਤੁਹਾਨੂੰ ਥੋੜ੍ਹਾ ਜਿਹਾ, ਆਪਾਂ ਸ਼ੁਰੂਆਤ ਜਿਹੜੀ ਹੈ ਨਾ ਉਹ ਮੁੱਢ ਤੋਂ ਥੋੜ੍ਹੀ ਜਿਹੀ ਦੱਸ ਦਈਏ ਕਿ ਸਭ ਨੂੰ ਪਤਾ, ਚਾਨਣਾ ਜਿਹਾ ਪਾ ਦਈਏ।
ਜੀ ਚਾਨਣਾ ਜਿਹਾ ਪਾ ਲਈਏ। ਜੀ
ਬਾਰਾਂ ਮਾਰਚ ਉੱਨੀ ਸੌ ਤਰਿਆਨਵੇਂ ਦੇ ਵਿੱਚ ਲੜੀਵਾਰ ਜਿਹੜੇ ਬੰਬ ਧਮਾਕੇ ਹੋਏ ਸੀ ਮੁੰਬਈ ਦੇ ਵਿੱਚ, ਉਹਦੇ ਵਿੱਚ ਦੋ ਸੌ ਸਤਵੰਜਾ ਬੰਦੇ ਮਾਰੇ ਗਏ ਸੀ ਅਤੇ ਸੱਤ ਸੌ ਤੇਰਾਂ ਜ਼ਖਮੀ ਹੋਏ ਸੀ ਅਤੇ ਕਈ ਕਰੋੜਾਂ ਦੀ ਜਿਹੜੀ ਪ੍ਰਾਪਰਟੀ ਦਾ ਨੁਕਸਾਨ ਹੋਇਆ ਸੀ।
ਜੀ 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 ਜੀ
ਉਹਦੇ 'ਚ ਭਗੌੜਾ ਦਾਊਦ ਇਬਰਾਹਿਮ।
ਜੀ
ਹੁਣ ਗੱਲ ਇਹ ਹੈ ਕਿ ਕੱਲ੍ਹ ਕਾਫੀ ਖਬਰ ਜਿਹੜੀ ਸੀ ਉਹ ਫੈਲੀ ਹੋਈ ਸੀ, ਸੋਸ਼ਲ ਮੀਡੀਆ ਦੇ ਵਿੱਚ ਵੀ, ਅਖਬਾਰਾਂ ਦੇ ਵਿੱਚ ਵੀ ਸੁਰਖੀਆਂ ਬਣੀ ਹੋਈ ਸੀ ਵੀ ਦਾਊਦ ਇਬਰਾਹਿਮ ਨੂੰ ਕਿਸੇ ਨੇ ਜ਼ਹਿਰ ਦੇ ਦਿੱਤਾ ਹੈ ਅਤੇ ਉਹਦਾ ਜਿਹੜਾ ਕੁੜਮ ਹੈ ਸਾਬਕਾ ਕ੍ਰਿਕਟਰ ਜਵੇਦ ਮੀਆਂਦਾਦ, ਉਸ ਨੂੰ ਹਾਊਸ ਅਰੈਸਟ ਕਰ ਲਿਆ ਗਿਆ।
ਜੀ ਜ਼ਹਿਰ ਦੇ ਜੀ ਜੀ ਜੀ
ਇਸ ਤੋਂ ਇਲਾਵਾ I S I ਔਰ ਪਾਕਿਸਤਾਨ ਦੇ ਜਿਹੜੇ ਉੱਚੇ ਪੱਧਰ ਦੇ ਅਧਿਕਾਰੀ ਨੇ ਉਹਨਾਂ ਦੇ ਵਿੱਚ ਬੈਠਕਾਂ ਚੱਲ ਰਹੀਆਂ ਨੇ।
ਜੀ ਜੀ
ਹੁਣ ਇਹਦੇ ਵਿੱਚ ਕਿਸੇ ਨੇ ਇਸ ਗੱਲ ਦੀ ਮਤਲਬ ਪੁਖਤਾ ਜਿਹੜੀ ਆ ਸਪਸ਼ਟ ਸਪਸ਼ਟੀਕਰਨ ਨਹੀਂ ਸੀ ਦਿੱਤਾ ਕਿ ਭਾਈ ਦਾਊਦ ਇਬਰਾਹਿਮ ਜਿਉਂਦਾ ਕਿ ਨਹੀਂ ਜਾਂ ਉਹਨੂੰ ਮਾਰ ਦਿੱਤਾ ਗਿਆ, ਮਰ ਗਿਆ ਹੈ ਨਾ।
ਹੂੰ ਜੀ
ਜ਼ੇਰੇ ਇਲਾਜ ਦੱਸਿਆ ਗਿਆ ਸੀ ਕਿ ਕਰਾਚੀ ਦੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ।
ਹੂੰ
ਕੀ ਅਪਡੇਟ ਸੀ, ਕੀ ਹੈ, ਉਹ ਅਜੇ ਤੱਕ ਵੀ ਕਿਸੇ ਨੂੰ ਕੁਝ ਨਹੀਂ ਪਤਾ।
ਕਲੀਅਰ ਨਹੀਂ ਸੀ। ਜੀ।
ਦੂਸਰੇ ਪਾਸੇ ਇੱਕ ਖਬਰ ਆਈ ਸੀ ਕਿ ਭਾਈ ਜਿਹੜੇ ਪਾਕਿਸਤਾਨ ਦੇ ਵਿੱਚ ਇੰਟਰਨੈਟ ਹੈ ਉਹ ਸ਼ਟ ਡਾਊਨ ਕਰ ਦਿੱਤਾ ਗਿਆ, ਸੋਸ਼ਲ ਮੀਡੀਆ ਬੰਦ ਹੈ, ਸਲੋ ਕਰ ਦਿੱਤਾ ਗਿਆ ਸੀਗਾ।
ਜੀ
ਐਕਚੁਅਲੀ ਸਲੋ ਕਰਤਾ ਗਿਆ ਸੀ ਉਹਦੇ 'ਚ ਜਿਹੜਾ ਸੋਸ਼ਲ ਮੀਡੀਆ ਆਪਣਾ ਇੰਟਰਨੈਟ ਸੀ, ਸਰਵਿਸਿਸ ਜਿਹੜੀਆਂ ਸੀਗੀਆਂ ਕਾਫੀ ਸਲੋ ਸੀਗੀਆਂ।
ਜੀ ਜੀ।
ਹੁਣ ਗੱਲ ਇਹ ਹੈ ਕਿ ਇੱਕ ਆਡੀਓ ਵੀ ਲੀਕ ਹੋਈ ਦੱਸੀ ਜਾ ਰਹੀ ਹੈ ਸੂਤਰਾਂ ਦੇ ਮੁਤਾਬਕ।
ਹੂੰ
ਦੂਸਰਾ ਇੱਕ ਛੋਟਾ ਸ਼ਕੀਲ ਨਾਂ ਦਾ ਇੱਕ ਹੋਰ ਬਦਮਾਸ਼ ਭਾਰਤ ਦੇ ਵਿੱਚ ਸੁਣਿਆ ਤਾਂ ਹੋਣਾ ਤੁਸੀਂ,
ਜੀ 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 ਬਿਲਕੁਲ।
ਉਹਦੀ ਵੀ ਜੋ ਗੱਲਬਾਤ ਦੱਸੀ ਜਾ ਰਹੀ ਹੈ, ਦੇਖੋ ਸੂਤਰਾਂ ਦੇ ਮੁਤਾਬਕ ਹੈ, ਇਸ ਚੀਜ਼ ਦੀ ਅਸੀਂ ਸਪਸ਼ਟੀਕਰਨ ਪੁਖਤੀ ਜਿਹੜਾ ਪੁਖਤੀ ਅਸੀਂ ਨਹੀਂ ਕਰ ਪੁਸ਼ਟੀ ਨਹੀਂ ਕਰਦੇ।
ਹੂੰ ਜੀ। ਪੁਸ਼ਟੀ ਨਹੀਂ ਕਰਦੇ, ਪੁਸ਼ਟੀ ਨਹੀਂ ਕਰਦੇ। ਹਾਂਜੀ ਜੀ।
ਹੁਣ ਉਹਦੇ 'ਚ ਇਹ ਦੱਸਿਆ ਗਿਆ ਕਿ ਭਾਈ ਇਹ ਤੇ ਚੰਗਾ ਭਲਾ ਹਰੀਕਾਇਮ ਹੈ, ਕੋਈ ਗੱਲਬਾਤ ਨਹੀਂ ਹੋਈ ਦਾਊਦ ਨੂੰ, ਜਦ ਕਿ ਇਹ ਚੱਲ ਰਹੀ ਹੈ, ਜਾਂਚ ਚੱਲ ਰਹੀ ਹੈ, ਇਹਦੇ ਬਾਰੇ ਅਜੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੈ।
ਜੀ ਜੀ ਜੀ।
ਦੂਜੇ ਪਾਸੇ ਇਹ ਦੱਸਿਆ ਜਾ ਰਿਹਾ ਕਿ ਭਾਈ ਉਹ ਜ਼ੇਰੇ ਇਲਾਜ ਹੈ, ਹਸਪਤਾਲ 'ਚ ਜ਼ਹਿਰ ਦਿੱਤਾ ਗਿਆ ਔਰ ਜਾਵੇਦ ਮੀਆਂਦਾਦ ਜੋ ਦੇ ਕੁੜਮ ਨੂੰ ਹਾਊਸ ਅਰੈਸਟ ਕਰ ਲਿਆ ਗਿਆ।
ਜੀ
ਜਿਸ ਢੰਗ ਨਾਲ ਇੰਟਰਨੈਟ ਦੀ ਆਪਾਂ ਗੱਲ ਕਰਦੇ ਪਏ ਸੀ ਵੀ ਇੰਟਰਨੈਟ ਜਿਹੜਾ ਹੈਗਾ ਉਹ ਸ਼ਟ ਡਾਊਨ ਕਰ ਦਿੱਤਾ ਗਿਆ। ਇਸ ਤਰ੍ਹਾਂ ਭੁਪਿੰਦਰ ਜੀ, ਅੱਠ ਫਰਵਰੀ ਦੋ ਹਜ਼ਾਰ ਚੌਵੀ ਨੂੰ ਪਾਕਿਸਤਾਨ ਦੇ ਵਿੱਚ ਵੀ ਨੈਸ਼ਨਲ ਅਸੈਂਬਲੀ ਦੀਆਂ ਚੋਣਾਂ ਨੇ ਪਾਕਿਸਤਾਨ ਦੇ ਵਿੱਚ।
ਜੀ ਜੀ ਜੀ
ਉਹਦੇ ਵਿੱਚ ਜਿਹੜਾ ਇਸ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਹੋਇਆ, ਉਹ ਤੁਹਾਨੂੰ ਪਤਾ ਹੈ ਕਿ ਉਹ ਉਹ ਤੋਸ਼ਾਖਾਨਾ ਕੇਸ ਦੇ ਵਿੱਚ ਤੇ ਅਲ ਕਾਦਰ ਕਰਪਸ਼ਨ ਕੇਸ ਦੇ ਵਿੱਚ ਇਸ ਵੇਲੇ ਜੇਲ੍ਹ 'ਚ ਹੈ।
ਜੀ ਜੀ ਜੀ।
ਹੁਣ ਉਹਦੇ ਜਿਹੜੀ ਪਾਰਟੀ ਹੈ ਤਹਿਰੀਕ ਇਨਸਾਫ, ਉਸ ਨੇ ਇੱਕ ਰੈਲੀ ਟਾਈਪ ਜਿਹੜੀ ਹੈ ਉਹ ਕੀਤੀ ਹੈ ਵਰਚੁਅਲ ਨੈੱਟ ਦੇ ਉੱਤੇ, ਇੰਟਰ ਮਤਲਬ ਉਹਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ।
ਜੀ ਜੀ ਜੀ, ਸੋਸ਼ਲ ਮੀਡੀਆ ਜੀ।
ਉਹਦੇ ਵਿੱਚ ਵਾਹਵਾ ਵਾਇਰਲ ਹੋਈ ਉਹ, ਕਈ ਹੋਈ ਲੋਕੀ ਆਨਲਾਈਨ ਉਹਨੂੰ ਉਸਨੂੰ ਦੇਖਿਆ ਔਰ ਕਈ ਵਾਇਰਲ ਹੋ ਰਹੀ ਸੀ।
ਜੀ ਹੂੰ
ਵਾਇਰਲ ਨਾ ਹੋ ਸਕੇ ਇਸ ਦੇ ਲਈ ਪਾਕਿਸਤਾਨ ਦੀ ਸਰਕਾਰ ਨੇ ਜੋ ਦੱਸਿਆ ਜਾ ਰਿਹਾ, ਜੋ ਸੂਚਨਾ ਸੂਤਰਾਂ ਤੋਂ ਮਿਲਦੀਆਂ ਪਈਆਂ ਕਿ ਉਹਦੇ ਕਰਕੇ ਨੈੱਟ ਜਿਹੜਾ ਹੈ ਸਲੋ ਸ਼ਟ ਡਾਊਨ ਕੀਤਾ ਗਿਆ।
ਜੀ ਇੰਟਰਨੈਟ ਸਲੋ ਕੀਤਾ ਸੀ ਜੀ।
ਉਹ ਗੱਲ ਇਹ ਹੈ ਕਿ ਜਿਹੜਾ ਇਮਰਾਨ ਖਾਨ ਹੈ ਇਹਦੀ ਕਾਫੀ ਮਤਲਬ ਕਿ ਮਕਬੂਲੀਅਤ ਹੈਗੀ ਹੈ।
ਹੂੰ ਮਕਬੂਲੀਅਤ ਜੀ।
ਆਰਮੀ ਨੂੰ ਡਰ ਹੈ ਕਿ ਜੇ ਕਿਤੇ ਇਹ ਬਾਹਰ ਆ ਗਿਆ ਤੇ ਜੇ ਚੋਣਾਂ ਹੋਈਆਂ ਤੇ ਮੁੜ ਤੋਂ ਪ੍ਰਧਾਨ ਮੰਤਰੀ ਬਣ ਸਕਦਾ ਹੈ।
ਹੂੰ ਬਣ ਜਾਵੇਗਾ,
ਔਰ ਵੈਸੇ ਤੇ ਨਾਮੁਮਕਿਨ ਗੱਲ ਹੈ, ਪਰ ਫਿਰ ਵੀ ਇਸ ਚੀਜ਼ ਨੂੰ ਰੋਕਣ ਦੇ ਲਈ ਜੋ ਦੱਸਿਆ ਜਾ ਰਿਹਾ ਹੈ ਇੰਟਰਨੈਟ ਸ਼ਟਡਾਊਨ ਕੀਤਾ ਗਿਆ ਸੀਗਾ।
ਜੀ ਇੰਟਰਨੈਟ ਦੀਆਂ ਸੇਵਾਵਾਂ ਜੀ
ਇਹਦੇ ਬਾਰੇ ਦਾਊਦ ਇਬਰਾਹਿਮ ਬਾਰੇ ਅਜੇ ਤੱਕ ਕੋਈ ਪੁਖਤਾ ਜਿਹੜੀ ਆ ਉਹ ਸਬੂਤ ਜਾਂ ਰਿਪੋਰਟ ਜਾਂ ਕੋਈ ਸੂਚਨਾ ਨਹੀਂ ਹੈ ਕਿ ਉਹ ਕਰਾਚੀ ਦੇ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ, ਹੈ ਮਰ ਗਿਆ ਜਾਂ ਝੂਠ ਹੈ ਖਬਰ, ਸੂਚਨਾ ਹੀ ਮਿਲਦੀਆਂ ਪਈਆਂ ਨੇ।
ਹੂੰ ਜੀ ਜੀ ਹਾਲੇ ਤੱਕ ਜੀ
ਇਹਦੇ ਤਾਂ ਇਹਦੇ ਬਾਰੇ ਕੋਈ ਦਾਅਵਾ ਜਿਹੜਾ ਉਹ ਨਹੀਂ ਹੈਗਾ।
ਹਾਲੇ ਤੱਕ ਨਹੀਂ ਹੋਇਆ ਜੀ।
ਔਰ ਦੇਖੋ ਗੱਲ ਹੈ ਕਿ ਇਹ ਜਿਹੜਾ ਦਾਊਦ ਇਬਰਾਹਿਮ ਹੈ ਅੰਤਰਰਾਸ਼ਟਰੀ ਪੱਧਰ ਦਾ ਅੱਤਵਾਦੀ ਮੰਨਿਆ ਜਾਂਦਾ ਹੈ। ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀ, ਯੂ ਐਸ ਏ ਦੀ ਰਿਪੋਰਟ ਦੇ ਵਿੱਚ ਵੀ ਟੌਪ ਦਸ ਅੱਤਵਾਦੀਆਂ ਦੇ ਵਿੱਚ ਆਉਂਦਾ।
ਜੀ।
ਭਾਰਤ ਦੇ ਵਿੱਚ ਵੀ ਇਹਦੇ ਕਈ ਦੁਸ਼ਮਣ ਨੇ ਤੇ ਦੁਸ਼ਮਣ ਪਾਕਿਸਤਾਨ ਦੇ ਅੰਦਰ ਵੀ ਬੜੇ ਨੇ ਇਹਦੇ।
ਜੀ।
ਹੁਣ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਸਮੇਂ ਦੇ ਅਨੁਸਾਰ ਹੀ ਨਿਕਲ ਕੇ ਸਾਹਮਣੇ ਆਉਣਗੀਆਂ। ਮੈਨੂੰ ਲੱਗਦਾ ਕਿ ਜਿਸ ਢੰਗ ਨਾਲ ਇਹ ਗੱਲਾਂ ਨੂੰ, ਚੀਜ਼ਾਂ ਨੂੰ ਲੁਕਾਇਆ ਛੁਪਾਇਆ ਵੀ ਜਾ ਰਿਹਾ ਹੈ ਪਾਕਿਸਤਾਨ ਸਰਕਾਰ ਵੱਲੋਂ, ਤੇ ਦੂਜੇ ਪਾਸੇ ਇਹ ਵੀ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਨੇ ਜਿਸ ਢੰਗ ਨਾਲ ਸ਼ਟਡਾਊਨ ਕੀਤਾ ਗਿਆ ਇੰਟਰਨੈਟ।
ਹੂੰ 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 ਜੀ ਜੀ। ਸੋ ਇਹ ਤਾਂ ਹੋ ਗਈ ਆਪਣੇ ਭਾਰਤ ਦੇ ਮੁੱਦੇ ਦੀ ਗੱਲ, ਜਿਹੜੀ ਮੇਨ ਗੱਲ ਹੋਈ। ਅਤੇ ਇਸ ਤੋਂ ਇਲਾਵਾ ਜੇ ਮੈਂ Punjab ਦੀ ਗੱਲ ਕਰੀਏ ਤਾਂ ਜੇ ਆਪਾਂ ਆਪਣੇ ਸੂਬੇ ਦੀ ਗੱਲ ਕਰੀਏ, ਸੂਬੇ ਦੇ ਵਿੱਚ ਵੀ ਵੀ ਆਈ ਪੀ ਕਲਚਰ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। Punjab ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹ ਇਹ ਦਿਸ਼ਾ ਨਿਰਦੇਸ਼ ਦਿੱਤੇ ਨੇ, ਉਹ ਆਪਣੀਆਂ ਲਾਲ ਗੱਡੀ ਵਾਲੀਆਂ ਜਿਹੜੀਆਂ ਬੱ- ਲਾਲ ਬੱਤੀ ਵਾਲੀਆਂ ਜਿਹੜੀਆਂ ਗੱਡੀਆਂ ਨੇ, ਉਹਨਾਂ ਨੂੰ ਲੈ ਕੇ ਸਰਕਾਰ ਨੂੰ ਕੁਛ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ। ਉਹ ਕੀ ਖਬਰ ਹੈ, ਉਹ ਕੀ ਪੂਰਾ ਮਾਮਲਾ ਹੈ, ਤੇ ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਇਸ ਮਾਮਲੇ ਤੋਂ ਪਹਿਲਾਂ ਮੈਂ ਇੱਕ ਚੀਜ਼ ਦਾ ਜ਼ਿਕਰ ਕਰਨਾ ਚਾਹੂੰਗਾ। ਇਹ ਸਾਡੇ ਨਾ ਬੜੀ ਮੰਦਭਾਗੀ ਗੱਲ ਹੈ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਵੀ ਆਈ ਪੀ ਕਲਚਰ ਹੈ ਨਾ, ਉਹ ਲੋਕਾਂ ਦੇ ਨਾ ਖੂਨ 'ਚ ਰਚ ਚੁੱਕਾ ਹੈ।
ਜੀ,
ਕਿਸੇ ਦਾ ਵਿਆਹ ਸ਼ਾਦੀ ਹੋਵੇ ਨਾ, ਤੇ ਉਹ ਕਹਿੰਦੇ ਨੇ ਭਾਵੇਂ ਰਿਸ਼ਤੇਦਾਰ ਰੁੱਸ ਜਾਣ, ਕੁਝ ਵੀ ਹੋ ਜੇ, ਵੀ ਆਈ ਪੀ ਆਉਣਾ ਚਾਹੀਦਾ, ਸਾਡੇ ਐਮ ਐਲ ਏ ਸਾਹਿਬ ਆਉਣੇ ਚਾਹੀਦੇ ਨੇ, ਵੱਡੇ ਵੱਡੇ ਅਫਸਰ ਆਉਣੇ ਚਾਹੀਦੇ ਨੇ, ਤੇ ਕੁੜਮਾਂ ਦੇ ਉੱਤੇ, ਰਿਸ਼ਤੇਦਾਰਾਂ ਦੇ ਉੱਤੇ ਪ੍ਰਭਾਵ ਪੈ ਸਕੇ।
ਹੂੰ ਹੂੰ ਵਿਆਹ ਦੇ ਵਿੱਚ। ਜੀ ਹੂੰ
ਬੱਲੇ ਬੱਲੇ, ਇਹਨਾਂ ਦੀ ਤੇ ਗੱਲਬਾਤ ਹੀ ਵੱਖਰੀ ਹੈ, ਇਹਨਾਂ ਦੀ ਤੇ ਅਪਰੋਚ ਹੀ ਵੱਖਰੀ ਹੈ।
ਹੂੰ ਹੂੰ ਬਸ ਜੀ ਜੀ ਬਿਲਕੁਲ।
ਔਰ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਲੋਕ ਨੇ ਸ਼ੋਸ਼ੇਬਾਜ਼ੀ, ਹਥਿਆਰ ਦੇ ਹਥਿਆਰਾਂ ਦੀ ਵੀ ਗੱਲ ਕਰੀਏ ਵੀ ਸ਼ੋਸ਼ੇਬਾਜ਼ੀ ਆਪਣੀ ਸੈਲਫ ਡਿਫੈਂਸ ਵਾਸਤੇ ਘੱਟ ਤੇ ਸ਼ੋਸ਼ੇਬਾਜ਼ੀ ਵਾਸਤੇ ਜ਼ਿਆਦਾ ਲੋਕ ਹਥਿਆਰ ਰੱਖਦੇ ਨੇ।
ਜੀ ਜੀ
ਇਹ ਵੀ ਸ਼ੋਸ਼ੇਬਾਜ਼ੀ ਹੈ। ਕਿੰਨੀ ਕੁ ਲੋੜ ਹੁੰਦੀ ਹੈ ਜੀ ਲੋਕਾਂ ਨੂੰ, ਕੀ ਲੋੜ ਹੁੰਦੀ ਹੈ ਜੀ?
ਜੀ
ਟਸ਼ਨ ਹੈ, ਸ਼ੋਸ਼ੇਬਾਜ਼ੀ ਹੈ।
ਹੂੰ
ਜਿਹੜੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ, ਉਹ ਸ਼ਹਿਰਾਂ 'ਚ ਦੇਖ ਲਓ ਤੁਸੀਂ, ਲੋਕ ਆਪਣੀਆਂ ਜ਼ਰੂਰਤਾਂ ਮੁਤਾਬਕ ਨਹੀਂ, ਪਰ ਲੋਕਾਂ ਨੂੰ ਵਿਖਾਉਣ ਵਾਸਤੇ, ਗੁਆਂਢੀਆਂ ਨੂੰ ਵਿਖਾਉਣ ਵਾਸਤੇ, ਰਿਸ਼ਤੇਦਾਰਾਂ ਨੂੰ ਵਿਖਾਉਣ ਵਾਸਤੇ ਲੰਮੀਆਂ ਲੰਮੀਆਂ ਗੱਡੀਆਂ ਖਰੀਦਣਗੇ।
ਹੂੰ
ਲੈ ਬਈ, ਚਾਹੇ ਕਰਜ਼ਾ ਚੁੱਕ ਚੁੱਕ ਫਾਹ ਲੈ ਕੇ ਗੱਡੀਆਂ ਖਰੀਦ ਲੈਣ, ਤੇ ਜਿੱਥੇ ਸਾਈਕਲ ਤੇ ਜਾਂ ਸਕੂਟਰ ਮੋਟਰਸਾਈਕਲ ਤੇ ਟੂ ਵੀਲਰ ਤੇ ਕੰਮ ਹੋ ਸਕਦਾ, ਉੱਥੇ ਉਹਨਾਂ ਨੇ ਗੱਡੀ 'ਚ ਹੀ ਜਾਣਾ।
ਜੀ ਜੀ ਗੱਡੀ ਚੱਕਣੀ। ਜੀ
ਹੁਣ ਕਈ ਸਕੂਲ, ਮੈਂ ਜ਼ਿਕਰ ਅਕਸਰ ਕਰਦਾ ਕਿ ਸਾਡੇ ਸਰਾਭਾ ਨਗਰ 'ਚ ਵੀ ਸਕੂਲ ਨੇ, ਕਈ ਸਕੂਲ ਨੇ, ਉਹ ਡਰਾਈਵਰ ਜਾਂਦੇ ਨੇ ਨਾਲ ਤੇ ਨਾਲ ਉਹ ਬੱਚਾ ਜਾਂਦਾ, ਸਕੂਲ ਛੱਡ ਕੇ ਆਉਂਦੇ ਨੇ।
ਜੀ ਜੀ
ਇਹ ਨਹੀਂ ਕਿ ਉਹਨਾਂ ਬੱਚੇ ਨੂੰ ਜ਼ਰੂਰਤ ਹੈ। ਦੇਖੋ, ਜਿੱਥੇ ਜ਼ਰੂਰਤ ਹੋਵੇ ਉੱਥੇ ਉਸ ਚੀਜ਼ ਦੀ ਇਸਤੇਮਾਲ ਕਰਨਾ ਚਾਹੀਦਾ, ਕੰਫਰਟ ਲੈਵਲ ਦਾ ਇਸਤੇਮਾਲ ਹੋਣਾ ਚਾਹੀਦਾ ਕੰਫਰਟ ਲੈਵਲ ਤੇ।
ਹੂੰ ਜੀ ਜੀ
ਪਰ ਸ਼ੋਸ਼ੇਬਾਜ਼ੀ ਵਾਸਤੇ ਸਾਡੇ ਦੇਸ਼ ਦੇ ਲੋਕ ਬਹੁਤ ਉਤਾਵਲੇ ਰਹਿੰਦੇ ਨੇ ਕਿ ਅਸੀਂ ਲੋਕਾਂ ਨੂੰ ਵਿਖਾਈਏ।
ਜੀ
ਲੋਕ ਆਪਣੇ ਕੰਫਰਟ ਵਾਸਤੇ ਕਿਸੇ ਚੀਜ਼ ਦਾ ਇਸਤੇਮਾਲ ਨਹੀਂ ਕਰਦੇ, ਘੱਟ ਕਰਦੇ ਨੇ। ਲੋਕਾਂ ਨੂੰ ਦਿਖਾਉਣ ਵਾਸਤੇ ਔਰ ਸ਼ੋਸ਼ੇ ਸ਼ੋਸ਼ੇਬਾਜ਼ੀ ਵਾਸਤੇ ਜ਼ਿਆਦਾ ਇਸਤੇਮਾਲ ਕਰਦੇ ਨੇ।
ਜੀ
ਉਹ ਜਿਹੜੀ ਸ਼ੋਸ਼ੇਬਾਜ਼ੀ ਹੈ ਨਾ, ਉਹ ਸਾਡੇ ਗਰੀਬ ਮੁਲਕਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀ ਹੈ।
ਹੂੰ
ਤੁਸੀਂ ਮੈਂ ਅਕਸਰ ਤੁਸੀਂ ਫਿਰ ਕਈ ਸੱਜਣ ਭਰਾ ਕਹਿੰਦੇ ਨੇ, ਯਾਰ ਤੁਸੀਂ ਨਾ ਬਾਹਰਲੇ ਮੁਲਕਾਂ ਨੂੰ ਐਵੇਂ ਲੈਣ ਲੈ ਆਉਂਦੇ ਹੋ। ਪਰ ਗੱਲ ਇਹ ਹੈ ਕਿ ਸੱਜਣੋ, ਜੇ ਆਪਾਂ ਕਿਸੇ ਦੀ ਜਿਹੜੀ ਸਿਆਣੇ ਵੀ ਕਹਿੰਦੇ ਨੇ ਕਿ ਦੂਸਰਿਆਂ ਦੀ ਜਿਹੜੀ ਚੰਗਿਆਈ ਹੈ ਨਾ, ਉਹ ਦੇਖ ਕੇ ਅਪਣਾ ਲੈਣੀ ਚਾਹੀਦੀ ਹੈ ਤੇ ਆਪਣੀ ਬੁਰਾਈ ਛੱਡ ਦੇਣੀ ਚਾਹੀਦੀ ਹੈ।
ਉਹ ਜ਼ਰੂਰ ਅਪਣਾਉਣੀ ਜੀ ਬਿਲਕੁਲ।
ਤੇ ਜੇ ਆਪਾਂ ਆਪਣੀ ਤਾਰੀਫ ਆਪੇ ਕਰੀ ਜਾਵਾਂਗੇ, ਮੈਂ ਤੇ ਬੜਾ ਚੰਗਾ ਜੀ, ਮੈਂ ਤੇ ਮੇਰੀਆਂ ਬੁਰਾਈਆਂ ਕਿਹਨੇ ਦੱਸਣੀਆਂ? ਦੂਜਿਆਂ ਨੇ। ਸਾਨੂੰ ਆਪਣੀਆਂ ਬੁਰਾਈਆਂ ਵੱਲ ਵੀ ਝਾਤ ਮਾਰ ਲੈਣੀ ਚਾਹੀਦੀ ਹੈ। ਅਗਰ ਅਸੀਂ ਬਾਹਰਲੇ ਮੁਲਕਾਂ ਦੀ, ਤਰੱਕੀ ਯਾਫਤਾ ਮੁਲਕਾਂ ਦੀ ਗੱਲ ਕਰੀਏ ਤੇ ਉੱਥੇ ਤੁਸੀਂ ਦੇਖ ਲਓ, ਸਾਡੇ ਗੁਆਂਢੀ ਮੁਲਕ ਵੱਲ ਵੀ ਦੇਖ ਲਓ ਤੁਸੀਂ, ਚਾਈਨਾ ਦੇ ਵਿੱਚ ਉੱਥੇ ਲੋਕ ਦੂਸਰੀ ਗੱਡੀ ਖਰੀਦਣ ਵੇਲੇ ਸਰਕਾਰਾਂ ਨੇ ਇਹੋ ਜਿਹਾ ਟੈਕਸ ਲਾਇਆ ਹੁੰਦਾ, ਸੋਚਦਾ ਵੀ ਨਹੀਂ ਬੰਦਾ ਉਹ ਲੋਕ ਸਾਈਕਲ ਦਾ ਇਸਤੇਮਾਲ ਕਰਦੇ ਆ, ਆਟੋ ਸਾਈਕਲ, ਜਿੱਥੇ ਜਾਣਾ ਹੋਵੇ ਤੇ ਉਹ ਐਪ ਜੇ ਹੁੰਦੇ ਨੇ, ਐਪ ਖੋਲ੍ਹਦੇ ਨੇ, ਉਹ ਸਾਈਕਲ ਇੱਕ ਥਾਂ ਤੋਂ ਚੁੱਕਦੇ ਨੇ, ਦੂਜੇ ਪਾਸੇ ਜਾ ਕੇ ਉੱਥੇ ਲਾ ਦਿੰਦੇ ਨੇ।
ਜੀ।
ਉਹ ਲੌਕ ਆਪਣੇ ਆਪ ਹੋ ਜਾਂਦਾ, ਜੀਪੀਐਸ ਸਿਸਟਮ ਹੁੰਦਾ, ਉਹ ਥੋੜਾ ਜਿਹਾ ਰੈਂਟ ਹੁੰਦਾ, ਬੜੀ ਵਧੀਆ ਸਿਸਟਮ ਹੈ ਜਿੱਥੇ ਕਿਸੇ ਨੇ ਕੋਈ ਖਰੀਦਦਾਰੀ ਕਰਨੀ ਤੇ। ਪਰ ਅਸੀਂ ਇੱਥੇ ਆਪਣੀ ਸ਼ਾਨ ਦੇ ਖਿਲਾਫ ਸਮਝਦੇ ਹਾਂ ਸਾਈਕਲਾਂ ਨੂੰ ਚਲਾਉਣਾ ਵੀ ਲੈ ਇਹ ਤੇ ਲੈ ਤੇ ਗਰੀਬ ਬੰਦੇ ਦਾ ਕੰਮ ਹੈ, ਅਸੀਂ ਤੇ ਲੈ ਤੈਨੂੰ ਨੀ ਪਤਾ ਅਸੀਂ ਹੈ ਚੀਜ਼ ਕੀ ਆ। ਪਰ ਕਿਤੇ ਨਾ ਕਿਤੇ ਜਿਹੜੀ ਸਾਡੀ ਮਾਨਸਿਕਤਾ ਬਣੀ ਹੋਈ ਹੈ ਨਾ, ਇਹ ਬੜੀ ਭੈੜੀ ਮਾਨਸਿਕਤਾ ਬਣੀ ਹੋਈ ਹੈ। ਕਈ ਵਾਰੀ ਮੈਨੂੰ ਲੱਗਦਾ ਕਿ ਅਸੀਂ ਸ਼ਾਇਦ ਹਜ਼ਾਰਾਂ ਸਾਲ ਜਿਹੜੀ ਗੁਲਾਮੀ ਕੀਤੀ ਹੈ, ਉਹਦਾ ਅਸਰ ਅਜੇ ਤੱਕ ਵੀ ਸਾਡੇ ਦਿਮਾਗ 'ਚੋਂ, ਸਾਡੀ ਮਾਨਸਿਕਤਾ ਤੋਂ ਗਿਆ ਨਹੀਂ ਹੈਗਾ। ਕਿਤੇ ਕਿਤੇ ਅਸੀਂ ਉਹ ਲੋਕਾਂ ਨੂੰ ਜਾਂ ਆਪਣੇ ਸਮਾਜ ਦੇ ਜਿਹੜੇ ਬਾਕੀ ਸਾਡਾ ਹਿੱਸਾ ਨੇ, ਬਾਕੀ ਸਾਡੇ ਭੈਣ ਭਰਾ ਨੇ, ਜਿਹੜੇ ਸਾਡੇ ਜਾਣਕਾਰ ਨੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਕਿ ਨਹੀਂ, ਅਸੀਂ ਤਾਂ ਬੜੇ ਰਿਸੋਰਸਫੁੱਲ ਆ, ਅਸੀਂ ਸਾਡੀ ਤੇ ਬੱਲੇ ਬੱਲੇ ਆ, ਆ ਦੇਖੋ ਸਾਡੇ ਕੋਲ ਸਾਡੇ ਕੋਲ ਤੇ ਇਹ ਚੀਜ਼ਾਂ ਨੇ। ਮਤਲਬ ਉਹ ਮਾਨਸਿਕਤਾ ਜਿਹੜੀ ਗਿਲਟ ਹੈ ਨਾ, ਉਹ ਕਿਤੇ ਕਿਤੇ ਵਰਕ ਕਰ ਰਹੀ ਹੈ, ਉਹ ਕਿਤੇ ਨਾ ਕਿਤੇ ਕੰਮ ਕਰ ਰਹੀ ਹੈ। ਸ਼ੋਸ਼ੇਬਾਜ਼ੀ ਦੇ ਪਿੱਛੇ ਹੀ ਇਹ ਮੇਨ ਰੀਜ਼ਨ ਮੈਨੂੰ ਲੱਗ ਰਿਹਾ ਹੈ। ਮੈਨੂੰ ਦੇਖੋ ਆਪਣੇ ਆਪਣੇ ਓਪੀਨੀਅਨ ਹੈ, ਪਰ ਮੈਨੂੰ ਇਹ ਲੱਗ ਰਿਹਾ ਕਿ ਮੇਨ ਕਾਰਨ ਇਹੀ ਹੈ ਸ਼ੋਸ਼ੇਬਾਜ਼ੀ ਦਾ। ਜਿੱਥੇ ਹੁਣ ਮੰਨ ਲਓ ਤੁਸੀਂ ਇੱਕ ਸਿੰਪਲ ਸਾਦੀ ਜ਼ਿੰਦਗੀ, ਦੇਖੋ ਗੱਲ ਇਹ ਹੈ ਕਿ ਸਿਆਣਿਆਂ ਨੇ ਐਵੇਂ ਨਹੀਂ ਕਿਹਾ ਕਿ ਸਾਦਾ ਜੀਵਨ ਤੇ ਉੱਚ ਵਿਚਾਰ।
ਜੀ।
ਚੰਗੇ ਚੰਗੇ ਤੁਸੀਂ ਜਿਹੜੇ ਖਾਨਦਾਨੀ ਰਈਸ ਜਿਹੜੇ ਤੁਸੀਂ ਦੇਖ ਲਓ, ਬਹੁਤ ਉੱਚੇ ਬਿਜ਼ਨਸ ਟਾਈਕੂਨ ਇੰਡਸਟਰੀਲਿਸਟ ਨੇ, ਉਹਨਾਂ ਦੀ ਲਾਈਫ ਬੜੀ ਸਿੰਪਲ ਹੋ ਗਈ। ਉਹਨਾਂ ਨੇ ਆਪਣੇ ਕੰਫਰਟ ਜ਼ੋਨ 'ਚ ਰਹਿਣਾ। ਉਹ ਜੇ ਕੋਈ ਗੱਡੀ ਖਰੀਦਣਗੇ ਤੇ ਆਪਣੇ ਕੰਫਰਟ ਵਾਸਤੇ ਖਰੀਦਣਗੇ, ਆਪਣੀ ਲੋੜ ਦੇ ਮੁਤਾਬਕ ਖਰੀਦਣਗੇ। ਪਰ ਜਿਹੜੇ ਨਵੇਂ ਨਵੇਂ ਜਿਹੜੇ ਬਿਜ਼ਨਸਮੈਨ ਹੋਣਗੇ ਨਾ, ਉਹ ਸ਼ੋਸ਼ੇਬਾਜ਼ੀ ਵੱਲ ਜ਼ਰੂਰ ਉਹਨਾਂ ਦਾ ਧਿਆਨ ਹੋਊਗਾ ਕਿ ਅਸੀਂ ਲੋਕਾਂ ਨੂੰ ਦਿਖਾਣਾ ਕਿੱਦਾਂ, ਲੋਕਾਂ 'ਚ ਸ਼ੋਸ਼ੇਬਾਜ਼ੀ ਫੈਲਾਉਣੀ ਕਿੱਦਾਂ। ਇਹ ਦੇਖੋ ਗੱਲ ਪਤਾ ਕੀ ਹੈ, ਜਿਹੋ ਜੀ ਹੁਣ ਆਪਾਂ ਮੇਨ ਮੁੱਦੇ ਤੇ ਆਉਂਦੇ ਆ, ਜਿਹੋ ਜੀ ਹੋਵੇਗੀ ਕੋਕੋ, ਉਹੋ ਜਿਹੇ ਹੋਣਗੇ ਕੋਕੋ ਦੇ ਬੱਚੇ। ਹੁਣ ਕੋਕੋ ਕਿਹੜੀ ਹੈ? ਕੋਕੋ ਹੈਗੀ ਹੈ ਅਸੀਂ ਪਬਲਿਕ ਠੀਕ ਹੈ।
ਜੀ,
ਕੋਕੋ ਦੇ ਬੱਚੇ ਤੇ ਇਹੀ ਸਿਆਸਤਦਾਨ ਹੀ ਆਪਾਂ ਕਹਾਂਗੇ, ਕਿਉਂਕਿ ਸਾਡੇ ਚੋਂ ਨਿਕਲ ਕੇ ਜਾਂਦੇ ਨੇ, ਸਾਡੇ ਚੋਂ ਹੀ ਕੋਈ ਐਮਐਲਏ ਬਣ ਜਾਂਦਾ, ਸਾਡੇ ਚੋਂ ਹੀ ਕੋਈ ਐਮਪੀ ਬਣ ਜਾਂਦਾ, ਸਾਡੇ ਚੋਂ ਹੀ ਕਿਸੇ ਨੇ ਮੰਤਰੀ ਬਣਨਾ, ਸਾਡੇ ਚੋਂ ਕਿਸੇ ਨੇ ਵੱਡਾ ਅਫਸਰ ਬਣਨਾ। ਪਬਲਿਕ ਚੋਂ ਜਾਂਦੇ ਨੇ ਨਾ ਸਾਰੇ, ਮੰਗਲ ਗ੍ਰਹਿ ਤੋਂ ਤੇ ਆਉਂਦੇ ਨਹੀਂ।
ਸਾਡੇ ਜੋ ਜਾਂਦੇ ਨੇ। ਸੋ ਜਿਹੋ ਜਿਹਾ ਸਮਾਜ ਹੋਵੇਗਾ, ਉਹੋ ਜਿਹੇ ਪੋਲੀਟੀਸ਼ੀਅਨਸ ਹੋਣਗੇ, ਜਿਹੋ ਜਿਹੇ ਪੋਲੀਟੀਸ਼ੀਅਨ ਹੋਣਗੇ, ਉਹੋ ਜਿਹਾ ਸਮਾਜ ਹੋਊਗਾ। ਇੱਕ ਦੂਜੇ ਦਾ ਪਰਛਾਵਾਂ ਇੱਕ ਦੂਜੇ ਤੇ ਪੈਂਦਾ।
ਜੀ।
ਸੋ ਰਹੀ ਗੱਲ ਜਿਹੜੀ ਹਾਈ ਕੋਰਟ ਨੇ ਇੱਕ ਨੋਟਿਸ ਭੇਜਿਆ Punjab ਸਰਕਾਰ ਨੂੰ, ਗੱਲ ਐਦਾਂ ਹੈ ਕਿ ਜਲੰਧਰ ਦਾ ਇੱਕ ਬੰਦਾ ਹੈ ਸਿਮਰਨਜੀਤ ਸਿੰਘ ਉਸ ਨੇ ਇੱਕ ਪਟੀਸ਼ਨ ਪਾਈ Punjab ਹਰਿਆਣਾ ਹਾਈ ਕੋਰਟ 'ਚ VIP ਕਲਚਰ ਦੇ ਖਿਲਾਫ, ਜਿਹੜੀਆਂ ਕਿ ਲੀਡਰ ਜਿਹੜੇ ਨੇ ਜਾਂ VIP ਗੱਡੀਆਂ ਦੇ ਉੱਤੇ ਲਾਲ ਬੱਤੀਆਂ ਲੱਗਦੀਆਂ ਨੇ।
ਜੀ, ਹੂੰ ਜੀ।
ਦੇਖੋ, ਉਹ ਜਿਹੜੀਆਂ ਬੱਤੀਆਂ ਲੱਗਦੀਆਂ, ਬੱਤੀਆਂ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ ਲਾਲ ਬੱਤੀ, ਉਸ ਤੋਂ ਬਾਅਦ ਨੀਲੀ ਬੱਤੀ ਤੇ ਪੀਲੀ ਬੱਤੀ।
ਜੀ। ਜੀ।
ਇਹਦੇ ਬਾਰੇ ਅਸੀਂ ਫੇਰ ਕਿਸੇ ਪ੍ਰੋਗਰਾਮ ਕਰਾਂਗੇ ਕਿ ਭਈ ਇਹਦਾ ਨਾ ਕੀ ਕੀ ਇਸਤੇਮਾਲ ਹੁੰਦਾ ਹੈ। ਪਰ ਜਿੱਥੇ ਤੇ ਲੋੜ ਮੁਤਾਬਕ ਇਹਦੇ ਵਿੱਚ, ਜਿੱਦਾਂ ਹੁਣ ਐਂਬੂਲੈਂਸ ਹੋਏਗੀ, ਉੱਥੇ ਤੇ ਬੱਤੀ ਲੱਗਣੀ ਜ਼ਰੂਰੀ ਹੈ। ਉੱਥੇ ਹਾਰਨ ਵੀ ਜਿਹੜਾ ਵਾਉ ਵਾਉ ਭਾਉ ਭਾਉ ਕਰਦਾ ਹੈ, ਉਹ ਵੀ ਜ਼ਰੂਰੀ ਹੈ, ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਏ, ਲੋਕੀ ਸਾਈਡ ਤੇ ਹੋ ਜਾਣ ਵੀ ਐਂਬੂਲੈਂਸ ਆ ਰਹੀ ਹੈ, ਕਿਸੇ ਦੀ ਜ਼ਿੰਦਗੀ ਜਿਹੜੀ ਹੈ ਇਸ ਵੇਲੇ ਦਾਅ ਤੇ ਲੱਗੀ ਹੋਈ, ਉਹ ਪਹੁੰਚਾਉਣਾ। ਪਰ ਸਾਡੇ ਕਈ ਲੋਕ ਇਹੋ ਜਿਹੇ ਵਾਹਿਯਾਤ ਨੇ, ਮੈਂ ਵਾਹਿਯਾਤ ਹੀ ਕਹਾਂਗਾ, ਕਿ ਉਹ ਲੋਕ ਆਪਣੇ ਸਕੂਟਰ ਮੋਟਰਸਾਈਕਲ ਸਾਈਡ ਤੇ ਕਰਨ ਦੀ ਬਜਾਏ ਉਹਨੂੰ ਰਾਹ ਹੀ ਨਹੀਂ ਦਿੰਦੇ। ਬਾਜ਼ਾਰਾਂ ਦੇ ਵਿੱਚ ਤੁਸੀਂ ਕਈ ਵਾਰੀ ਦੇਖ ਲਓ ਕਿ ਐਂਬੂਲੈਂਸ ਖੜੀ ਹੁੰਦੀ ਹੈ, ਉਹ ਸਾਇਰਨ ਉਹਦਾ ਵੱਜੀ ਜਾਂਦਾ ਹੈ, ਲੋਕ ਪਿੱਛੇ ਨਹੀਂ ਹੋਣਗੇ ਵੀ ਸਾਨੂੰ ਪਹਿਲਾਂ ਲੰਘਣ ਦੇ। ਇਹੋ ਜਿਹੇ ਫੋਰ ਉਹੀ ਕਹਿੰਦੇ ਨੇ, ਐਗਜ਼ਾਮਪਲਾਂ ਕਿਉਂ ਦੇਈਦੀਆਂ ਦੂਸਰੇ ਮੁਲਕਾਂ ਦੀਆਂ ਚੰਗਿਆਈਆਂ ਦੀਆਂ? ਅਸੀਂ ਜਿਹੜੀ ਐਗਜ਼ਾਮਪਲਾਂ ਦਾਂਗੇ, ਸ਼ਾਇਦ ਤਾਂ ਹੀ ਸਾਡੇ ਲੋਕ ਸੁਧਰ ਸਕਣ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਸਮਝਦਾਰ ਵੀ ਲੋਕ ਨੇ ਇੱਥੇ, ਸਾਡੇ ਮੁਲਕ 'ਚ ਹੀ ਨੇ ਸਮਝਦਾਰ ਲੋਕ ਵੀ, ਤੇ ਮਾੜਿਆਂ ਦੀ ਤਾਦਾਦ ਵੀ ਇੱਥੇ ਕਾਫੀ ਜ਼ਿਆਦਾ ਹੈਗੀ ਹੈ। ਸੋ ਉਹ ਬਾਹਰਲੇ ਮੁਲਕਾਂ 'ਚ ਤੁਸੀਂ ਜਿਹੜੇ ਚੰਗੇ ਮੁਲਕ, ਆਪਣੇ ਆਪ ਲੋਕ ਸਾਈਡ ਤੇ ਹੋ ਜਾਣਗੇ, ਭਾਈ ਪਹਿਲਾਂ ਐਂਬੂਲੈਂਸ ਨੂੰ ਲੰਘਣ ਦਿਓ, ਉਹਨਾਂ ਨੂੰ ਜ਼ਰੂਰਤ ਜ਼ਿਆਦਾ ਹੈ, ਇੱਥੋਂ ਤੱਕ ਛੱਡ ਦਿਓ। ਮੈਨੂੰ ਇੱਕ ਬਜ਼ੁਰਗ ਨੇ ਗੱਲ ਦੱਸੀ, ਸਾਡਾ ਪੰਜਾਬੀ ਬਜ਼ੁਰਗ ਸੀਗਾ, ਇੱਥੇ ਆਇਆ ਹੋਇਆ ਸੀ ਆਸਟ੍ਰੇਲੀਆ ਤੋਂ। ਉਹ ਕਹਿੰਦਾ ਹੈ ਕਿ ਜਿਸ ਵੇਲੇ ਮੈਂ ਆਸਟ੍ਰੇਲੀਆ 'ਚ ਸੀ ਨਾ, ਫੁੱਟਪਾਥ ਤੇ ਜਾ ਰਿਹਾ ਸੀ, ਫੁੱਟਪਾਥ ਤੇ ਜਾ ਰਿਹਾ ਸੀ ਜਦੋਂ, ਤੇ ਮੇਰੇ ਸਾਹਮਣੇੋਂ ਮਤਲਬ ਕਿ ਦੇਖਿਆ ਕਿ ਉਧਰ ਦੋ ਬੰਦੇ ਮਤਲਬ ਅੱਗੇ ਅੱਗੇ ਜਾ ਰਹੇ ਸੀ ਫੁੱਟਪਾਥ ਦੇ ਉੱਤੇ, ਤੇ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਤੇ ਫਟਾਫਟ ਸਾਈਡ ਤੇ ਹੋ ਗਏ ਤੇ ਮੈਨੂੰ ਇਹ ਕਹਿੰਦਾ, ਮੈਂ ਲੱਗਿਆ ਕਿ ਸ਼ਾਇਦ ਇਹ ਮੇਰੇ ਵੱਲ ਦੇਖ ਕੇ ਡਰੇ ਕਿਉਂ ਜਾਂ ਕੀ ਘਬਰਾ ਕੇ ਫਟਾਫਟ ਸਾਈਡ ਤੇ ਕਿਉਂ ਹੋ ਗਏ ਨੇ।
ਜੀ।
ਕਹਿੰਦਾ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ, ਉਹ ਬਿਲਕੁਲ ਲਾਗੇ ਆ ਗਏ ਸੀ, ਕਹਿੰਦਾ ਵੀ ਤੁਸੀਂ ਸੀਨੀਅਰ ਸਿਟੀਜ਼ਨ ਹੈਗੇ ਹੋ, ਤੁਸੀਂ ਓਲਡ ਏਜ ਹੋ, ਤੇ ਸਾਡਾ ਇਹ ਫਰਜ਼ ਬਣਦਾ ਤੁਹਾਨੂੰ ਪਹਿਲ ਦੇ ਆਧਾਰ ਤੇ ਤੁਹਾਨੂੰ ਲੰਘਣ ਦੇਣਾ, ਜਾਣ ਦੇਣਾ। ਮਤਲਬ ਇੰਨੀ ਅਸੀਂ ਕਹਿੰਦੇ ਹਾਂ ਅਸੀਂ ਬਜ਼ੁਰਗਾਂ ਦੀ ਰਿਸਪੈਕਟ ਕਰਦੇ ਹਾਂ, ਪਰ ਤੁਸੀਂ ਉਹਨਾਂ ਮੁਲਕਾਂ 'ਚ ਦੇਖੋ, ਉਹਨਾਂ ਦੇ ਮਨਾਂ ਦੇ ਵਿੱਚ ਕਿੰਨੀ ਕੁ ਰਿਸਪੈਕਟ ਹੈਗੀ ਹੈ। ਅਸੀਂ ਸਿਰਫ ਕਿਤਾਬਾਂ 'ਚ ਰਿਸਪੈਕਟ ਰਹਿ ਗਈ ਹੈ, ਅਸਲ ਜ਼ਿੰਦਗੀ ਦੇ ਵਿੱਚ ਅਸੀਂ ਜੇ ਕਦੇ ਸੜਕਾਂ ਤੇ ਵੀ ਦੇਖੋ ਨਾ, ਕਈ ਵਾਰੀ ਮੈਂ ਦੇਖਿਆ ਕਿ ਕਈ ਨੌਜਵਾਨ ਬੰਦੇ ਬਜ਼ੁਰਗਾਂ ਨਾਲ ਉਹਨਾਂ ਨੂੰ ਬੋਲਣ ਦੀ ਅਕਲ ਹੀ ਹੈ ਨਹੀਂ, ਤਮੀਜ਼ ਹੀ ਹੈ ਨਹੀਂ। ਪਰ ਇਹ ਚੀਜ਼ਾਂ ਜਿਹੜੀਆਂ ਨਾ ਸਾਨੂੰ ਚੰਗਿਆਈਆਂ ਜਿਹੜੀਆਂ, ਅਸੀਂ ਬੁਰਾਈਆਂ ਤੇ ਜ਼ਰੂਰ ਉੱਥੋਂ ਦੇ ਚੰਗੇ ਜਿਹੜੇ ਮਾੜੀਆਂ ਚੀਜ਼ਾਂ ਨੇ ਉਹ ਤੇ ਜ਼ਰੂਰ ਸਿੱਖ ਲਈਆਂ ਨੇ, ਪਰ ਚੰਗੀਆਂ ਚੀਜ਼ਾਂ ਅਜੇ ਤੱਕ ਅਸੀਂ ਨਹੀਂ ਸਿੱਖ ਪਾਏ ਉੱਥੋਂ ਦੀਆਂ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬੜੀਆਂ ਸਮਝਣ ਵਾਲੀਆਂ, ਸਿੱਖਣ ਵਾਲੀਆਂ ਹੈਗੀਆਂ ਨੇ। ਹੁਣ ਜਿਸ ਢੰਗ ਨਾਲ ਆਪਾਂ ਗੱਲ ਕਰ ਰਹੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਜੋ ਇਸ ਵੀਵੀਆਈਪੀ ਕਲਚਰ ਹੈ, ਤੇ ਉਹ ਸਿਮਰਨਜੀਤ ਸਿੰਘ ਨੇ ਪਟੀਸ਼ਨ ਪਾਈ ਹੈ, ਹਾਈ ਕੋਰਟ ਨੇ ਇਸ ਨੂੰ ਨੋਟਿਸ ਨੂੰ ਭੇਜਿਆ Punjab ਸਰਕਾਰ ਨੂੰ ਭਈ ਇਹਦਾ ਜਵਾਬ ਦਿੱਤਾ ਜਾਵੇ।
Punjab
ਹੁਣ ਕਾਰਨ ਇਹ ਹੈ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ
ਹੂੰ
ਦੋ ਹਜ਼ਾਰ ਸਤਾਰਾਂ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਇਹ ਐਲਾਨ ਕੀਤਾ ਸੀਗਾ, ਇਹ ਨੋਟਿਸ ਕੱਢਿਆ ਸੀਗਾ ਕਿ ਭਾਈ ਜਿੰਨੀਆਂ ਵੀ ਇਹ ਰੈੱਡ ਲਾਲ ਬੱਤੀ ਦਾ ਇਸਤੇਮਾਲ ਹੁੰਦਾ ਹੈ, ਇਹ ਜਿੱਥੇ ਜ਼ਰੂਰਤ ਨਹੀਂ ਹੈ ਉੱਥੇ ਬੰਦ ਕਰ ਦਿੱਤਾ ਜਾਵੇ। ਦੇਖੋ, ਉਹਦੇ 'ਚ ਫਾਇਰ ਬ੍ਰਿਗੇਡ ਹੋ ਗਿਆ ਜਾਂ ਫਿਰ ਹੋ ਗਿਆ ਜੀ ਐਂਬੂਲੈਂਸ ਹੋ ਗਿਆ, ਪੁਲਿਸ, ਜਿੱਥੇ ਜਿੱਥੇ ਜ਼ਰੂਰੀ ਹੈ ਉਹਨਾਂ ਨੂੰ ਛੱਡ ਕੇ। ਉਹਦੇ 'ਚ ਇਹਨਾਂ ਨੇ ਇੱਥੋਂ ਤੱਕ ਕਿ ਸੀਐਮ, ਪੀਐਮ, ਐਮਐਲਏ, ਰਾਸ਼ਟਰਪਤੀ ਤੱਕ ਨੂੰ ਮਤਲਬ ਕਿ ਉਹ ਇਜਾਜ਼ਤ ਨਹੀਂ ਸੀ ਹੈਗੀ ਵੀ ਇਸ ਤੇ ਇਹਦਾ ਇਸਤੇਮਾਲ ਬੈਨ ਕਰਤਾ ਸੀ ਵੀ ਉਹ ਵੀ ਇਸਤੇਮਾਲ ਨਹੀਂ ਕਰ ਸਕਦੇ।
ਜੀ।
ਤੁਹਾਨੂੰ ਯਾਦ ਹੋਊਗਾ ਭੁਪਿੰਦਰ ਜੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੁੱਖ ਮੰਤਰੀ ਬਣੇ ਸੀ ਤੇ ਉਹਨਾਂ ਨੇ ਨਾ ਕੁਝ ਦਿਨਾਂ ਬਾਅਦ ਹੀ ਅਨਾਉਂਸ ਕਰਤਾ ਸੀਗਾ ਭਈ Punjab ਦੇ ਵਿੱਚ ਇਹ VIP ਕਲਚਰ ਖਤਮ, ਲਾਲ ਬੱਤੀਆਂ ਜਿਹੜੀਆਂ ਸ਼ੋਸ਼ੇਬਾਜ਼ੀ ਇਹ ਖਤਮ। ਪਰ ਅਸਲ 'ਚ ਇਹ ਜਿਹੜਾ ਆਰਡਰ ਸੀਗਾ ਇਹ ਕੇਂਦਰ ਸਰਕਾਰ ਦਾ ਸੀਗਾ, ਉਹਨਾਂ ਨੇ ਸਟੇਟ ਗਵਰਨਮੈਂਟਸ ਨੂੰ ਕਹਿ ਕੇ ਲਾਗੂ ਕਰਵਾਇਆ ਗਿਆ ਸੀਗਾ। ਪਰ ਦੂਜੇ ਪਾਸੇ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਸਟੇਟ ਗਵਰਨਮੈਂਟ ਜਿਹੜਾ ਹੈਗਾ ਉਹ ਆਪਣੇ ਤੌਰ ਤੇ ਫੈਸਲੇ ਲੈ ਸਕਦੀ ਹੈ। ਪਰ ਹੁਣ ਹਾਈ ਕੋਰਟ ਨੇ ਇਹ ਨੋਟਿਸ ਭੇਜ ਕੇ ਜਵਾਬ ਮੰਗਿਆ ਸੂਬਾ ਸਰਕਾਰ ਤੋਂ, ਭਾਈ ਇਹ ਇਹਦੇ ਬਾਰੇ ਤੁਸੀਂ ਕੀ ਕੀਤਾ ਹੈਗਾ, ਕਿਉਂਕਿ ਸਾਡੇ ਜਿਹੜੇ ਲੀਡਰ ਨੇ ਉਹ ਲੀਡਰ ਵੀ ਸਾਡੇ ਚੋਂ ਗਏ ਨੇ, ਉਹ ਲੀਡਰ ਸ਼ੋਸ਼ੇਬਾਜ਼ੀ ਦੇ ਅਕੋਰਡਿੰਗਲੀ ਤੁਸੀਂ ਲੋਕ ਮੋਡੀਫਾਈ ਕਰ ਦਿੰਦੇ ਨੇ, ਉਹ ਪੁਲਿਸ ਦਾ ਸਟਿੱਕਰ ਗੱਡੀਆਂ ਤੇ ਲਾ ਦਿੰਦੇ ਨੇ ਜਾਂ ਉਹ ਲਾਲ ਬੱਤੀਆਂ ਦੇ ਨਾਲ ਲਾ ਦਿੰਦੇ ਨੇ। ਬੱਤੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ, ਲਾਲ ਬੱਤੀ, ਪੀਲੀ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਨਾ, ਤਿੰਨਾਂ ਬੱਤੀਆਂ ਦਾ ਨੇ ਇੱਕ ਫਲੈਸ਼ ਵਾਲੀ ਲਾਈਟ ਹੁੰਦੀ, ਇੱਕ ਨਾਨ ਫਲੈਸ਼ ਵਾਲੀ ਲਾਈਟ ਹੁੰਦੀ ਹੈ। ਇਹਦਾ ਵੀ ਆਪਾਂ ਬਾਅਦ ਚ ਗੱਲ ਕਰਾਂਗੇ ਅਗਲੇ ਕਿਸੇ ਪ੍ਰੋਗਰਾਮ ਦੇ ਵਿੱਚ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਐਮਐਲਏ ਜਾਂ ਸਾਡੇ ਵਿਧਾਇਕ ਆਪਣੇ ਐਮਪੀ ਹੋ ਗਏ ਜਾਂ ਹੋਰ, ਇਹ ਬੜੀ ਲੋਕ ਜੋ ਕਹਿਣਾ ਹੈਗਾ ਉਸ ਪਟੀਸ਼ਨ ਦੇ ਵਿੱਚ ਦੱਸਿਆ ਕਿ ਬੜੀ ਦੁਰਵਰਤੋਂ ਕਰਦੇ, ਆਪਣੇ ਪ੍ਰਭਾਵ ਨੂੰ ਅਨਨੈਸੈਸਰੀ ਬਿਨਾਂ ਵਜ੍ਹਾ ਲੋਕਾਂ ਤੱਕ ਪ੍ਰਭਾਵ ਪਾਉਣ ਵਾਸਤੇ ਇਹ ਚੀਜ਼ ਦਾ ਇਸਤੇਮਾਲ ਕੀਤਾ ਜਾਂਦਾ ਹੈ।
ਜੀ।
ਹੁਣ ਬਹੁਤ ਸਾਰੇ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ, ਐਮਐਲਏ ਦੇਖੇ ਆ ਵੀ ਸਰਕਾਰ ਨੇ ਤੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ, ਬਾਵਜੂਦ ਉਸ ਦੇ ਉਹਨਾਂ ਨੇ ਆਪਣੇ ਕੋਲ ਪ੍ਰਾਈਵੇਟ ਬਾਊਂਸਰ ਰੱਖੇ ਨੇ, ਤਗੜੇ ਤਗੜੇ ਮੁੰਡੇ ਰੱਖੇ ਨੇ।
ਜੀ,
ਵੀ ਉਹ ਬੰਦਾ ਸੋਚੇ ਵੀ ਤੁਸੀਂ ਸਮਾਜ ਦੇ ਰਿਪਰੈਜ਼ੈਂਟੇਟਿਵ ਹੋ, ਨੁਮਾਇੰਦੇ ਹੋ ਤੁਸੀਂ ਲੋਕਾਂ ਦੇ, ਜਾਂ ਤੁਸੀਂ ਬਦਮਾਸ਼ੀ ਕਰਨ ਵਾਸਤੇ ਇੱਥੇ ਆਪਣੇ ਪ੍ਰਭਾਵ ਕਰਨ ਵਾਸਤੇ ਤੁਸੀਂ ਪ੍ਰਾਈਵੇਟ ਬਾਊਂਸਰ ਰੱਖੇ ਨੇ? ਕਿਸ ਚੀਜ਼ ਵਾਸਤੇ, ਕਿਸ ਚੀਜ਼ ਦਾ ਤੁਹਾਨੂੰ ਖਤਰਾ ਹੈ, ਕਿਸ ਚੀਜ਼ ਦੀ ਜ਼ਰੂਰਤ ਹੈ? ਉਸ ਤੁਹਾਨੂੰ ਗਨਮੈਨ ਨੂੰ ਮਿਲੇ ਹੋਏ ਨੇ, ਤੁਸੀਂ ਉਹਨਾਂ ਦੀ ਵਰਤੋਂ ਕਰੋ ਜਿੰਨੀ ਕੁ ਲੋੜੀਂਦੀ ਹੈਗੀ ਆ। ਹੁਣ ਦੂਸਰੇ ਮੁਲਕਾਂ 'ਚ ਦੇਖ ਲਓ, ਕਈ ਮੁਲਕਾਂ 'ਚ ਦੇਖ, ਪ੍ਰਧਾਨ ਮੰਤਰੀ ਆਰਾਮ ਨਾਲ ਆਪਣਾ ਜਾ ਰਿਹਾ, ਕੋਈ ਖਤਰਾ ਨਹੀਂ, ਕੋਈ ਸਿਕਿਉਰਿਟੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇੱਥੇ ਸਾਡਾ ਜਿੰਨਾ ਗਰੀਬ ਮੁਲਕ ਹੈ, ਹੁਣ ਇਹ ਜਿਹੜੇ ਗਨਮੈਨ ਨੇ, ਇਹ ਜਿਹੜੇ ਸਿਕਿਉਰਿਟੀ ਗਾਰਡ ਨੇ, ਪੈਸਾ ਕੌਣ ਖਰਚਦਾ? ਪਬਲਿਕ।
ਜੀ।
ਪਬਲਿਕ ਦੇ ਪੈਸੇ ਦੀ ਦੁਰਵਰਤੋਂ ਕਰਦੇ ਨੇ ਇਹ ਲੋਕ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ, ਮੈਂ ਸਮਝਦਾ ਹਾਈ ਕੋਰਟ ਨੇ ਜਿਹੜਾ ਨੋਟਿਸ ਭੇਜਿਆ ਉਹ ਬਹੁਤ ਸਹੀ ਨੋਟਿਸ ਭੇਜਿਆ।
ਜੀ,
ਇਹ ਸ਼ੋਸ਼ੇਬਾਜ਼ੀ ਹੈ।
ਇਹ ਸਮਾਜ ਚੋਂ ਖਤਮ ਹੋਣੀ ਚਾਹੀਦੀ ਹੈ। ਸਾਦਗੀ, ਲੋਕਾਂ ਦੀ ਸੇਵਾ ਦੀ ਭਾਵਨਾ ਜਿਹੜੀ ਆ ਉਹ ਪੈਦਾ ਹੋਣੀ ਚਾਹੀਦੀ ਹੈ ਸਮਾਜ ਲੋਕਾਂ ਦੇ, ਇਹਦੇ ਜਿਹੜੇ ਸਿਆਸੀ ਲੋਕ ਨੇ, ਲੀਡਰਾਂ ਦੇ ਕੋਲ ਵਿੱਚ, ਤਾਂ ਕਿ ਸਮਾਜ ਦਾ, ਦੇਸ਼ ਦਾ ਕੋ ਭਲਾ ਕਰ ਸਕਣ ਤੇ ਇਹ ਸੋਚ ਲੈਣ ਕਿ ਭਾਈ ਇਹ ਜਿਹੜਾ ਸਾਨੂੰ ਤਨਖਾਹਾਂ ਮਿਲਦੀਆਂ ਪਈਆਂ ਨੇ ਨਾ ਇਹ ਜਿਹੜਾ ਅਸੀਂ ਐਮਐਲਏ ਬਣਿਆ ਜਾਂ ਐਮਪੀ ਬਣਿਆ ਜਾਂ ਮੰਤਰੀ ਬਣਿਆ ਨਾ, ਇਹ ਲੋਕਾਂ ਦੀ ਸੇਵਾ ਵਾਸਤੇ ਬਣਿਆ।
ਜੀ, ਜੀ,
ਪੋਸਟਰ ਤੇ ਜ਼ਰੂਰ ਇਹਨਾਂ ਦੇ ਹੱਥ ਜੁੜਿਆਂ ਦੇ ਹੁੰਦੇ ਨੇ, ਪਰ ਕੰਮ ਹੱਥ ਜੋੜਨ ਵਾਲੇ ਕਰਦੇ ਨਹੀਂ ਇਹ।
ਕੰਮ ਹੱਥ ਜੜਵਾਉਣ ਵਾਲੇ
ਉਹ ਹੱਥ ਜੜਵਾਉਣ ਵਾਲੇ ਕਰ ਦਿੰਦੇ ਨੇ।
ਜੀ, ਬਿਲਕੁਲ ਸਹੀ। ਸੋ ਇਹ ਸਨ ਮੇਰੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਆਪਣੀ ਦੋ ਅਹਿਮ ਮੁੱਦਿਆਂ ਤੇ ਗੱਲ ਹੋਈ ਹੈ, ਜਿਸ ਤਰ੍ਹਾਂ ਕਿ Punjab ਦੇ ਵਿੱਚ ਜਿਹੜਾ ਵੀਵੀਆਈਪੀ ਕਲਚਰ ਆ, ਉਹਦੇ ਤੇ ਹੁਣ ਜਿਹੜੀ ਹਾਈ ਕੋਰਟ ਹੈ, Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਜਵਾਬ ਮੰਗਿਆ ਗਿਆ ਵਾ Punjab ਸਰਕਾਰ ਤੋਂ ਕਿ ਕਿਸ ਤਰ੍ਹਾਂ ਜਿਹੜੇ ਆ ਆਪਣੇ ਜਿਹੜੇ ਪੋਲੀਟੀਸ਼ੀਅਨਸ ਨੇ ਉਹ ਸਮਾਜ ਦਾ ਹੀ ਇੱਕ ਆਇਨਾ ਹੁੰਦੇ ਨੇ, ਮਤਲਬ ਸਮਾਜ ਦੇ ਵਿੱਚੋਂ ਹੀ ਨਿਕਲੇ ਹੋਏ ਹੁੰਦੇ ਨੇ। ਜਿੱਥੇ ਸਮਾਜ ਵਧੀਆ ਹੋਊਗਾ ਉੱਥੋਂ ਦੇ ਪੋਲੀਟੀਸ਼ੀਅਨ ਵੀ ਵਧੀਆ ਹੋਣਗੇ। ਇਹਨਾਂ ਲੋਕਾਂ ਨੂੰ ਖੁਦ ਲੋਕਾਂ ਨੂੰ ਖੁਦ ਚਾਹੀਦਾ ਕਿ ਉਹ ਆਪਣੇ ਵਿੱਚੋਂ ਇਹ ਜਿਹੜੀ ਸ਼ੋਸ਼ੇਬਾਜ਼ੀ ਆ ਉਹਨੂੰ ਖਤਮ ਕਰਨ। ਕਿਤੇ ਨਾ ਕਿਤੇ ਫਿਰ ਪ੍ਰਭਾਵ ਇਹਨਾਂ ਲੋਕਾਂ ਤੇ ਵੀ ਪਊਗਾ, ਪਰ ਉੱਥੇ ਹੀ ਇੱਕ ਜਿਹੜੀ ਹਾਈ ਕੋਰਟ ਨੇ ਸਰਕਾਰ ਦੇ ਕੋਲੋਂ ਜਿਹੜਾ ਜਵਾਬ ਮੰਗਿਆ ਉਹ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਹੀ ਹੈ, ਕਿਉਂਕਿ ਇਹ ਖਲ ਇਹ ਕਲਚਰ ਆ ਜਿਹੜਾ ਉਹ ਖਤਮ ਹੋਣਾ ਜ਼ਰੂਰੀ ਆ। ਤੇ ਦੂਜੀ ਗੱਲ ਜਿਹੜੀ ਕਿ ਦਾਊਦ ਇਬਰਾਹਿਮ ਨੂੰ ਲੈ ਕੇ ਹੈ, ਉਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਦਾਊਦ ਇਬਰਾਹਿਮ ਹਲੇ ਤੱਕ ਜਿੰਦਾ ਹੈ, ਹਲੇ ਉਸਦੇ ਮੌਤ ਦੀ ਪੁਸ਼ਟੀ ਨਹੀਂ ਹੋਈ ਹੈ, ਪਰ ਜਿਹੜੀਆਂ ਨੈੱਟ ਦੀਆਂ ਸੇਵਾਵਾਂ ਬੰਦ ਕੀਤੀਆਂ ਗਈਆਂ ਸਨ ਜਾਂ ਉੱਥੇ ਪਾਕਿਸਤਾਨ ਦੇ ਵਿੱਚ ਜਿਹੜੀ ਲੋਕ ਸਭਾ ਚੋਣਾਂ ਹੋ ਰਹੀਆਂ ਜਾਂ ਨੈਸ਼ਨਲ ਅਸੈਂਬਲੀ ਦੀਆਂ ਚੋਣਾਂ ਹੋ ਰਹੀਆਂ, ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਜੋੜਿਆ ਗਿਆ ਵਾ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਦੇਸ਼ ਦੇ, Punjab ਦੇ ਹੋਰ ਪੱਖ ਦੇ ਮੁੱਦਿਆਂ ਨੂੰ ਲੈ ਕੇ ਫਿਰ ਗੱਲਬਾਤ ਕਰਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ,
ਸ਼ੁਕਰੀਆ।